ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਨਾਨਕਪੁਰੀ ਪਿੰਡ ਫੁੱਲਾਂ ਵਾਲੀ ਤੋਂ ਜੋ ਪਾਣੀ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਲਗਭਗ ਕਈ ਦਿਨਾਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੱਲੋਂ ਗੁਰੂ ਘਰ ਦੇ ਪ੍ਰਚਾਰਕ ਸਾਹਿਬਾਨ, ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਨੂੰ ਬੇਨਤੀ ਕਰਕੇ ਗਏ ਸੀ, ਪ੍ਰਬੰਧਕ ਵੀਰਾਂ ਨੂੰ। ਅੱਜ ਉਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਪਾਣੀ ਦਾ ਪੱਧਰ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਅੱਜ ਸਮੁੱਚੀਆਂ ਨਗਰ ਫੁੱਲਾਂ ਵਾਲੀ ਬਸਤੀ ਦੀਆਂ ਸੰਗਤਾਂ ਤੇ ਸਾਡੇ ਨਾਲ ਜਥੇਦਾਰ ਬਾਬਾ ਜੱਸਾ ਸਿੰਘ ਜੀ, ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ ਮਹਾਂਪੁਰਖਾਂ ਦੇ ਮਹਾਨ ਸੇਵਕ, ਉਹ ਪਾਲਕੀ ਲੈ ਕੇ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਨੇ ਇਸ ਗੁਰੂ ਘਰ ਤੋਂ ਪਿੰਡ ਸਭਰਾ ਗੁਰਦੁਆਰਾ ਮਰਾਣਾ ਸਾਹਿਬ ਵਿਖੇ ਜਿਹੜੇ ਉਹ ਪਹੁੰਚਾਏ ਜਾ ਰਹੇ ਨੇ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਕਰਦੇ ਹਾਂ ਇਸ ਮੀਡੀਏ ਦੇ ਜ਼ਰੀਏ ਵੀ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਉੱਚੇ ਥਾਵਾਂ ਤੇ ਜਿਹੜੀਆਂ ਫੌਜਾਂ ਵਸਦੀਆਂ ਹੈ, ਉਹ ਇਹਨਾਂ ਵੀਰਾਂ ਦੀ ਆਣ ਕੇ ਮਦਦ ਵੀ ਕਰਨ ਤੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ ਜਿਹੜੇ ਦਰਿਆ ਦੇ ਕੰਢੇ ਕੰਢੇ ਤੇ ਪਿੰਡ ਨੇ, ਉਹਨਾਂ ਨੂੰ ਵੀ ਭਾਈ ਬੇਨਤੀ ਹੈ ਕਿ ਆਪੋ ਆਪਣੀ ਜ਼ਿੰਮੇਵਾਰੀ ਨੂੰ ਸੰਭਾਲ ਕੇ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਨੇ ਇਹ ਕੁਝ ਦਿਨਾਂ ਵਾਸਤੇ ਆਪਾਂ ਨੂੰ ਉੱਚੇ ਥਾਵਾਂ ਤੇ ਜਿਹੜੇ ਉਹ ਪਹੁੰਚਾ ਦੇਣੇ ਚਾਹੀਦੇ ਨੇ। ਸੋ ਇਹ ਅਸੀਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗ੍ਰੰਥੀ ਸਾਹਿਬਾਨ, ਪ੍ਰਬੰਧਕ ਸਮੁੱਚੇ ਜਥੇਦਾਰ ਹਰਪਾਲ ਸਿੰਘ ਜੀ, ਭਾਈ ਲਖਵੀਰ ਸਿੰਘ ਗੁਰੂ ਘਰ ਦੇ ਗ੍ਰੰਥੀ ਸਾਹਿਬਾਨ, ਜਥੇਦਾਰ ਬਾਬਾ ਜੱਸਾ ਸਿੰਘ ਜੀ, ਸਮੁੱਚੀ ਸੰਪਰਦਾ ਵੱਲੋਂ ਮਹਾਂਪੁਰਖ ਸਾਰੇ ਸਿੰਘ ਹਾਜ਼ਰ ਨੇ ਤੇ ਮਹਾਰਾਜ ਦੇ ਸਰੂਪ ਬੜੇ ਸਤਿਕਾਰ ਦੇ ਨਾਲ ਜਿਹੜੇ ਨੇ ਉਹ ਗੁਰਦੁਆਰਾ ਮਰਾਣਾ ਸਾਹਿਬ ਪਿੰਡ ਸਭਰਾ ਵਿਖੇ ਲਿਜਾਏ ਜਾ ਰਹੇ ਨੇ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਮਹਾਰਾਜ ਕਿਰਪਾ ਕਰੋ, ਇਹ ਸ਼ਾਂਤੀ ਕਰੋ ਦਰਿਆ ਨੂੰ ਤੇ ਸਾਰੇ ਇਸੇ ਤਰ੍ਹਾਂ ਗੁਰੂ ਘਰ ਵਿੱਚ ਰੌਣਕਾਂ ਦੁਬਾਰਾ ਜਿਹੜੀਆਂ ਉਹ ਲੱਗਣ। ਸੋ ਇਹ ਅਰਦਾਸ ਹੈ ਮਹਾਰਾਜ ਦੇ ਚਰਨਾਂ ਵਿੱਚ। ਬਹੁਤ ਵੱਡੇ ਪ੍ਰਬੰਧ ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਮਹਾਂਪੁਰਖ, ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ, ਮਹਾਨ ਸੰਪਰਦਾਵਾਂ ਵੱਡੇ ਸੇਵਾ ਦੇ ਕਾਰਜ ਜਿਹੜੇ ਉਹ ਬੰਨ੍ਹ ਤੇ ਨਿਭਾ ਰਹੀਆਂ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਪ੍ਰਧਾਨ ਸਾਹਿਬ ਜੀ ਵੱਲੋਂ ਵੀ ਕੱਲ੍ਹ ਬਹੁਤ ਵੱਡਾ ਬਿਆਨ ਆਇਆ ਹੈ। ਲਗਭਗ ਕਈ ਦਿਨਾਂ ਤੋਂ ਉਹ ਮੀਡੀਆ ਸਾਹਮਣੇ ਆਪਣੇ ਬਿਆਨ ਰੱਖ ਰਹੇ ਨੇ ਕਿ ਵੱਡੀਆਂ ਸੇਵਾਵਾਂ ਉਹਨਾਂ ਗੁਰੂ ਘਰਾਂ ਦੇ ਵਿੱਚੋਂ ਵੀ ਕੀਤੀਆਂ ਜਾ ਰਹੀਆਂ। ਸਾਰੀ ਸੰਗਤ ਵੱਧ ਚੜ੍ਹ ਕੇ ਇਸ ਬੇਨਤੀ ਨੂੰ ਪ੍ਰਵਾਨ ਕਰੋ ਤੇ ਕੁਝ ਵਚਨ ਬਾਬਾ ਜੱਸਾ ਸਿੰਘ ਜੀ ਆਪ ਜੀ ਨਾਲ ਸਾਂਝੇ ਕਰਨਗੇ, ਆਓ ਉਹਨਾਂ ਦੇ ਪਾਸੋਂ ਸਰਵਣ ਕਰੀਏ। ਸੰਗਤ ਨੂੰ ਬੇਨਤੀ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ
ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ।
ਵਾਹਿਗੁਰੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਹਾਨ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਜਿੱਥੇ ਜਿੱਥੇ ਵੀ ਦਰਿਆਵਾਂ ਦੇ ਕਿਨਾਰੇ ਤੇ ਨਗਰ ਹਨ, ਉਹਨਾਂ ਸਾਰੇ ਨਗਰਾਂ ਤੋਂ, ਖੇਮਕਰਨ ਤੋਂ ਲੈ ਕੇ ਬਿਆਸ ਦਰਿਆ ਦੇ ਕਿਨਾਰੇ ਤਾਈਂ ਸਾਰੇ ਜਿੰਨੇ ਗੁਰੂ ਘਰ ਹਨ, ਸਾਰਿਆਂ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਪਹੁੰਚ ਰਹੇ ਹਨ, ਪ੍ਰਚਾਰਕ ਸਾਹਿਬਾਨ ਪਹੁੰਚ ਰਹੇ ਹਨ। ਅਪੀਲਾਂ ਕੀਤੀਆਂ ਜਾ ਰਹੀਆਂ ਹਨ, ਬੇਨਤੀਆਂ ਕੀਤੀਆਂ ਜਾ ਰਹੀਆਂ ਹਨ, ਕਿਉਂਕਿ ਜਦ ਇੱਕਦਮ ਪਾਣੀ ਦਾ ਪੱਧਰ ਵੱਧਦਾ ਹੈ ਤਾਂ ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਵੱਧ ਜਾਂਦੀ ਹੈ। ਜਿੱਥੇ ਆਪਾਂ ਨੂੰ ਆਪੋ ਆਪਣੇ ਘਰਾਂ ਦੀ ਚਿੰਤਾ ਹੈ, ਉੱਥੇ ਸੰਪਰਦਾਵਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਪ੍ਰਚਾਰਕ ਸਾਹਿਬਾਨਾਂ ਨੂੰ ਗੁਰੂ ਘਰ ਦੀ ਵੀ ਚਿੰਤਾ ਜਿਹੜੀ ਹੈ ਉਹ ਵੱਧਦੀ ਹੈ। ਸੋ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ, ਸ੍ਰੀਮਾਨ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਖਾਂ ਵੱਲੋਂ ਪਾਲਕੀ ਸਾਹਿਬ ਭੇਜੀ ਗਈ ਹੈ, ਨਾਲ ਸਿੰਘ ਭੇਜੇ ਗਏ ਹਨ। ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਸਾਹਿਬਾਨ ਭਾਈ ਦਿਲਬਾਗ ਸਿੰਘ ਜੀ, ਭਾਈ ਵਰਿਆਮ ਸਿੰਘ ਜੀ ਕਵੀਸ਼ਰ, ਉਹਨਾਂ ਵੱਲੋਂ ਸੋ ਇਸ ਸਥਾਨ ਤੇ ਪਹੁੰਚ ਕੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਹੋਈ ਹੈ। ਪਾਲਕੀ ਸਾਹਿਬ ਦੇ ਵਿੱਚ ਸਤਿਗੁਰਾਂ ਦੇ ਸਰੂਪ ਸੁਭਾਇਮਾਨ ਹੋਏ ਹਨ। ਪੋਥੀ ਸਾਹਿਬਾਨ, ਗੁਟਕੇ ਸਾਹਿਬਾਨ ਸੋ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ, ਸਤਿਗੁਰੂ ਕਿਰਪਾ ਕਰਨ। ਇਹ ਜੋ ਮੁਸ਼ਕਲ ਦੀ ਘੜੀ ਹੈ, ਪਾਣੀ ਦਾ ਪੱਧਰ ਵਧਿਆ ਹੈ, ਸਤਿਗੁਰੂ ਰਹਿਮਤ ਕਰਨ, ਇਹ ਪਾਣੀ ਦਾ ਪੱਧਰ ਜਿਹੜਾ ਹੈ ਨੀਵਾਂ ਹੋਵੇ, ਸੰਕਟ ਟਲ ਜਾਵੇ ਤੇ ਗੁਰੂ ਘਰਾਂ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਹੋਣ। ਸੰਗਤਾਂ ਦੋਵੇਂ ਟਾਈਮ ਦਰਸ਼ਨ ਮੇਲੇ ਕਰਦੀਆਂ ਹਨ, ਗੁਰਬਾਣੀ ਦੇ ਨਿਤਨੇਮ ਹੁੰਦੇ ਹਨ, ਰੌਣਕਾਂ ਲੱਗਦੀਆਂ ਹਨ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਰੌਣਕਾਂ ਬਣੀਆਂ ਰਹਿਣ, ਇਹ ਮੁਸ਼ਕਲ ਦੀ ਘੜੀ ਟਲ ਜਾਵੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜਿਹੜੇ ਨਗਰ ਨੀਵੇਂ ਹਨ ਜਾਂ ਬੰਨਾਂ ਦੇ ਲਾਗੇ ਹਨ, ਉਹ ਸਾਰੇ ਗੁਰੂ ਘਰਾਂ ਦੇ ਵਿੱਚ ਜਿਹੜੇ ਸਰੂਪ ਹਨ, ਉਹ ਉੱਚੀਆਂ ਥਾਵਾਂ ਤੇ, ਸੁਰੱਖਿਅਤ ਥਾਵਾਂ ਤੇ ਪਹੁੰਚਾਏ ਜਾਣ। ਇਹ ਬੇਨਤੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।